ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਬੈਗ ਕੰਬਲ ਨੂੰ ਸਟੋਰ ਕਰਨ ਵਾਸਤੇ। ਉਹਦੇ ਵਾਸਤੇ ਆਪਾਂ ਲੈਤਾ ਜੀ ਪਰਦਿਆਂ ਵਾਲਾ ਕੱਪੜਾ। ਮੇਰੇ ਲਵੇ ਇਹ ਕੱਪੜਾ ਜਿਸ ਹਿਸਾਬ ਨਾਲ ਸੀ ਜੀ, 17 ਇੰਚ ਇਹਦੀ ਚੌੜਾਈ ਸੀ ਤੇ 17 ਇੰਚ ਇਹਦੀ ਲੰਬਾਈ ਸੀ। ਦੇਖੋ, ਆਪਾਂ ਸਪੰਜ ਪਾਵਾਂਗੇ ਇਹਦੇ ਵਿੱਚ, ਤੁਸੀਂ ਚਾਹੋ ਤਾਂ ਕੋਈ ਬੋਰੀ ਵਗੈਰਾ ਵੀ ਇਹਦੇ ਵਿੱਚ ਆਪਾਂ ਪਾ ਸਕਦੇ ਆਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਸਪੰਜ ਨੂੰ ਖੜਾਉਣ ਵਾਸਤੇ ਸੂਈਆਂ ਲਾਵਾਂਗੇ ਜੀ ਚਾਰੋਂ ਪਾਸੇ। ਸੂਈਆਂ ਲਾਉਣ ਤੋਂ ਬਾਅਦ, ਉਸ ਤੋਂ ਬਾਅਦ ਦੇਖੋ, ਮੈਂ 3-3 ਇੰਚ ਦੇ ਨਿਸ਼ਾਨ ਲਾਵਾਂਗੇ ਲੰਬੇ ਲੋਟ, ਤੇ ਉਸ ਤੋਂ ਬਾਅਦ ਆਪਾਂ ਦੂਜੇ ਸਾਈਡ ਤੇ ਲਾਵਾਂਗੇ ਜੀ। ਆਪਾਂ ਬਣਾਵਾਂਗੇ ਇਹਦੇ ਵਿੱਚ ਬਾਕਸ, ਤਾਂ ਜੋ ਜਿਹੜੀ ਸਪੰਜ ਹੈ ਆਪਣੀ ਚੰਗੀ ਤਰ੍ਹਾਂ ਖੜ ਜੇ। ਦੇਖੋ, ਆਪਾਂ ਇਹਨੂੰ ਕੰਬਲ ਜਿਵੇਂ ਮੈਂ ਬਣਾ ਰਹੀ ਹਾਂ ਜੀ ਇਹ ਪਰਦਿਆਂ ਵਾਲੇ ਕੱਪੜੇ ਦਾ, ਤੁਸੀਂ ਚਾਹੋ ਤਾਂ ਕੋਈ ਆਪਣੀ ਬੈੱਡ ਸ਼ੀਟ ਹੁੰਦੀ ਹੈ ਘਰੇ ਪੁਰਾਣੀ ਹੁੰਦੀ ਹੈ, ਹਨਾ, ਆਪਾਂ ਉਹਦਾ ਵੀ ਇਹ ਬਣਾ ਸਕਦੇ ਹਾਂ ਜੀ। ਦੇਖੋ, ਦੋਨੇ ਪੀਸ ਆਪਾਂ ਇਸ ਤਰ੍ਹਾਂ ਬਾਕਸ ਬਣਾਵਾਂਗੇ, ਇਹਦੇ ਵਿੱਚ ਸੀਣਾ ਮਾਰਾਂਗੇ ਤੇ ਦੋਨੇ ਪੀਸ ਆਪਾਂ ਇਸ ਤਰ੍ਹਾਂ ਹੀ ਇਹ ਤਿਆਰ ਕਰ ਲੈਣੇ ਆ ਸਭ ਤੋਂ ਪਹਿਲਾਂ ਜੀ। ਇਹਦੇ ਨਾਲ ਦੇਖੋ, ਜਿਹੜੀ ਸਪੰਜ ਹੁੰਦੀ ਹੈ ਬਹੁਤ ਵਧੀਆ ਇਹਦੇ ਨਾਲ ਖੜ ਜਾਂਦੀ ਹੈ ਸਪੰਜ, ਨਾਲੇ ਵਿੱਚੋਂ ਫਟਦੀ ਵਗੈਰਾ ਨਹੀਂ ਹੈਗੀ ਤੇ ਇਹ ਵਿੱਚ ਬਿਲਕੁਲ ਮਜ਼ਬੂਤ ਬਣ ਜਾਂਦਾ ਹੈਗਾ। ਦੇਖੋ ਇਹਦੇ ਨਾਲ। ਲਓ ਜੀ, ਬਾਕਸ ਇਹਦੇ ਵਿੱਚ ਬਣਾਉਣ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿਆਂਗੇ ਤੇ ਹੁਣ ਆਪਾਂ ਕੀ ਕਰਨਾ ਹੈ। ਲਓ ਜੀ, ਇਹ ਆਪਣੇ ਦੋ ਪੀਸ ਤਿਆਰ ਹੋ ਗਏ। ਦੇਖੋ, ਮੈਂ ਇਹਦੇ ਮੂਹਰੇ ਲਾ ਰਹੀ ਹਾਂ ਜੀ ਜਿਵੇਂ ਸਪੋਰਟਸ ਵਾਲੀ ਸ਼ੀਟ, ਜਿਹਦੇ ਵਿੱਚ ਕਿ ਆਪਾਂ ਕੋਈ ਵੀ ਚੀਜ਼ ਪਾਈ ਉਹ ਆਪਾਂ ਨੂੰ ਦੂਰੋਂ ਨਜ਼ਰ ਆਉਂਦੀ ਹੁੰਦੀ ਹੈ। ਦੇਖੋ, ਇਹ ਆਪਾਂ ਮੂਹਰਲੇ ਪੀਸ ਲਾਵਾਂਗੇ। ਮੂਹਰਲੇ ਪੀਸ ਤੇ ਇਸ ਤਰ੍ਹਾਂ ਜਿੰਨਾ ਮਤਲਬ ਕਿ ਆਪਾਂ ਲੈਤੀ ਹੈ ਜੀ ਸਪੋਰਟਸ ਵਾਲੀ ਸ਼ੀਟ, ਉਸਦੇ ਸਾਈਡਾਂ ਤੇ ਆਪਾਂ ਵਿਚਾਲੇ ਆਪਾਂ ਮੂਹਰਲਾ ਫਰੰਟ ਮਿਣ ਲਾਂਗੇ। ਮਿਣਨ ਤੋਂ ਬਾਅਦ ਦੇਖੋ, ਆਪਾਂ ਵਿਚਾਲੇ ਇਹ ਲਾ ਕੇ 5-5 ਇੰਚ ਤੇ ਸਾਈਡ ਤੇ ਆਪਾਂ ਦੂਜੇ ਪੀਸ ਲਾਵਾਂਗੇ ਇਸ ਕੱਪੜੇ ਦੇ। ਦੇਖੋ, ਸੈਂਟਰ 'ਚ ਇਹ ਲਾ ਕੇ ਤੇ ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ 5 ਇੰਚ ਦਾ ਲਾਤਾ ਪੀਸ, ਇੱਧਰਲੀ ਸਾਈਡ ਤੇ ਆਪਾਂ 5 ਇੰਚ ਦਾ ਪੀਸ ਲਾਤਾ ਜੀ। ਜਿੰਨੀ ਮੂਹਰੇ 17 ਇੰਚ, ਇਹ ਆਪਾਂ ਪੂਰਾ ਤਿਆਰ ਕਰ ਲੈਣਾ, ਕਿਉਂਕਿ ਆਪਣੀ 17 ਇੰਚ ਹੀ ਚੌੜਾਈ ਸੀਗੀ। ਦੇਖੋ, ਇਹ ਆ ਜੂਗੀ ਆਪਣੇ ਫਰੰਟ ਤੇ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਇੱਕ ਸਾਈਡ ਤੇ ਇੰਚੀ ਟੇਪ ਧਰ ਕੇ ਤਿੰਨੇ ਸਾਈਡਾਂ ਨੂੰ ਆਪਾਂ ਮਿਣ ਲੈਣਾ ਹੈਗਾ। ਮਿਣਨ ਤੋਂ ਬਾਅਦ ਦੇਖੋ, ਮੈਂ ਇਹ 7 ਕੁ ਇੰਚ ਦੀ ਉਚਾਈ ਲੈਤੀ ਹੈ ਇਹਦੀ, ਜਿਹੜੀ ਹੈਗੀ ਜੀ ਆਪਾਂ ਸਾਈਡ ਤੋਂ ਜਿਹੜਾ ਆਪਾਂ ਕੱਪੜਾ ਲਾ ਰਹੇ ਹਾਂ ਨਾ, 7 ਇੰਚ ਇਹਦੀ ਲੰਬਾਈ ਹੈ। ਚੌੜਾਈ ਇਹਦੀ ਹੈਗੀ ਹੈ ਜਿੰਨੀ ਵੀ ਆਪਣੇ ਬੈਗ ਦੇ ਆਲੇ ਦੁਆਲੇ ਆਉਂਦਾ, ਆਪਾਂ ਉਹ ਚੀਜ਼ ਮਿਣ ਲਈ ਸਾਰੀ। ਦੇਖੋ, ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਕੀ ਕਰਨਾ ਹੈ, ਮੂਹਰਲੇ ਪੀਸ ਤੇ ਆਪਾਂ ਜਿਵੇਂ ਆਹ ਦੇਖੋ ਲਾਈ ਹੈਗਾ ਸਪੋਰਟਸ ਵਾਲੀ ਸ਼ੀਟ, ਉਸ ਤੋਂ ਬਾਅਦ ਪਹਿਲਾਂ ਆਪਾਂ ਪੱਟੀਆਂ ਲਾ ਕੇ ਇਹਨੂੰ ਸਫਾਈ ਦੇ ਦਾਂਗੇ, ਬਿਲਕੁਲ ਫਿਨਿਸ਼ ਹੋ ਜੂਗੀ, ਇਹ ਸਾਫ਼ ਹੋ ਜੂਗਾ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਐਂ ਮਿਣ ਲੈਣਾ, ਜਿਵੇਂ ਮੂਹਰਲੇ ਪੀਸ ਤੇ ਆਪਣਾ ਇਹ ਆ ਗਿਆ, ਦੂਜੀ ਸਾਈਡ ਤੇ ਆਪਣਾ ਇਸ ਤਰ੍ਹਾਂ ਹੀ ਪੀਸ ਆ ਗਿਆ, ਉੱਥੇ ਆਪਾਂ ਟੱਕ ਲਾ ਦਾਂਗੇ। ਦੂਜੀ ਸਾਈਡ ਤੇ ਆਪਣਾ ਫੇਰ ਉੱਥੇ ਫੇਰ ਟੱਕ ਲਾ ਦਾਂਗੇ, ਤੀਜੀ ਸਾਈਡ ਤੇ ਫੇਰ ਇਸ ਤਰ੍ਹਾਂ ਪੀਸ ਆਪਾਂ ਇਹ ਇਸ ਤਰ੍ਹਾਂ ਲਾ ਦੇਣਾ ਹੈਗਾ। ਜੇ ਤੁਸੀਂ ਚਾਹੋ ਤਾਂ ਜ਼ਿਆਦਾ ਡੂੰਘਾ ਕਰਨਾ ਤਾਂ ਤੁਸੀਂ ਦੇਖੋ 10 ਇੰਚ, 8 ਇੰਚ, ਉਹ ਤੁਸੀਂ ਆਪਣੇ ਹਿਸਾਬ ਨਾਲ ਕਿੰਨਾ ਵੀ ਲੈ ਸਕਦੇ ਹੋਗੇ। ਜਿਸ ਹਿਸਾਬ ਨਾਲ ਮੇਰੇ ਲਵੇ ਕੱਪੜਾ ਸੀ, ਮੈਂ ਉਸੇ ਹਿਸਾਬ ਨਾਲ ਇਹ ਬੈਗ ਤਿਆਰ ਕਰ ਰਹੀ ਹਾਂ ਜੀ।
ਦੇਖੋ, ਆਪਾਂ ਸੂਈਆਂ ਲਾ ਕੇ ਪਹਿਲਾਂ ਇਸ ਤਰ੍ਹਾਂ ਇਹਨੂੰ ਖੜ੍ਹਾ ਲਿਆ, ਉਸ ਤੋਂ ਬਾਅਦ ਆਪਾਂ ਸੀਨ ਲਾਤੀ। ਸੀਨ ਲਾਉਣ ਤੋਂ ਬਾਅਦ ਦੇਖੋ, ਆਪਣੇ ਚਾਰੋਂ ਪਾਸੇ ਇਸ ਤਰ੍ਹਾਂ ਕੱਪੜਾ ਇਹ ਲੱਗ ਗਿਆ। ਐ ਤੁਸੀਂ ਜਿਵੇਂ ਆਪਾਂ ਟੱਕ ਲਾਏ ਸੀ ਨਾ, ਉਸ ਹਿਸਾਬ ਨਾਲ ਦੇਖੋ ਟੱਕ ਨਾਲ ਟੱਕ ਜੋੜ ਕੇ ਆਪਾਂ ਇਹ ਸੀਨ ਲਾਵਾਂਗੇ। ਸੀਨ ਲਾਉਣ ਤੋਂ ਬਾਅਦ ਆਪਣਾ ਇਹ ਸਾਰਾ ਕਵਰ ਹੋ ਜਾਊਗਾ। ਦੇਖੋ, ਇਹ ਬਹੁਤ ਹੀ ਵਧੀਆ ਇੱਕ ਬੈਗ ਬਣੂਗਾ। ਉਸ ਤੋਂ ਬਾਅਦ ਲੈਤੀ ਹੈ ਜੀ ਮੈਂ ਜਿੱਪ। ਜਿੱਪ ਆਪਾਂ ਤਿੰਨ ਸਾਈਡਾਂ ਤੇ ਲਾਵਾਂਗੇ। ਪਿਛਲੇ ਪੀਸ ਨੂੰ ਦੇਖੋ ਆਪਾਂ ਇੱਕ ਮੈਂ ਉੱਪਰਲਾ ਪੀਸ ਜਿਹੜਾ ਤਿਆਰ ਕੀਤਾ, ਉੱਪਰਲਾ ਪੀਸ ਸੀਗਾ ਆਪਣੇ ਕੋਲੇ ਤਿਆਰ ਕੀਤਾ ਹੋਇਆ, ਉਹਨੂੰ ਆਪਾਂ ਪਿਛਲੇ ਪੀਸ ਦੇ ਨਾਲ ਜੋੜ ਲਿਆ ਇੱਕ ਸਾਈਡ, ਤੇ ਤਿੰਨ ਸਾਈਡਾਂ ਆਪਣੀਆਂ ਰਹਿ ਗਈਆਂ। ਤਿੰਨ ਸਾਈਡਾਂ ਤੇ ਆਪਾਂ ਲਾਇਆ ਜੀ ਇਹ ਜਿੱਪ। ਜਿੱਪ ਨੂੰ ਵੀ ਤੁਸੀਂ ਸਭ ਤੋਂ ਪਹਿਲਾਂ ਜੇ ਚਾਹੋ ਤੁਸੀਂ ਕੱਚਾ ਕਰ ਸਕਦੇ ਹੋ, ਸੂਈ ਧਾਗੇ ਦੇ ਨਾਲ ਲਾ ਕੇ, ਸੂਈਆਂ ਨਾਲ ਲਾ ਸਕਦੇ ਹੋ, ਪਰ ਦੇਖੋ ਇਹ ਆਪਾਂ ਆਪਣੇ ਹਿਸਾਬ ਨਾਲ ਲਾ ਸਕਦੇ ਹਾਂ। ਮੈਂ ਦੇਖੋ ਤਿੰਨ ਸਾਈਡਾਂ ਤੇ ਲਾਤੀ। ਉਸ ਤੋਂ ਬਾਅਦ ਉਹੀ ਜਿੱਪ ਨੂੰ ਆਪਾਂ ਨੀਚੇ ਵਾਲੇ ਪੀਸ ਨਾਲ ਜੋੜਾਂਗੇ, ਜਿਹੜਾ ਕਿ ਆਪਾਂ ਆਲੇ ਦੁਆਲੇ ਘੇਰੇ ਵਾਲਾ ਪੀਸ ਲਾਇਆ ਸੀਗਾ। ਦੇਖੋ, ਇਹ ਵੀ ਮੈਂ ਦੋ ਚਾਰ ਸੂਈਆਂ ਲਾ ਕੇ ਖੜ੍ਹਾਤਾ। ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਨਾਲ ਸੀਨ ਮਾਰਤੀ ਜੀ। ਇਹ ਆਪਣਾ ਬਹੁਤ ਹੀ ਵਧੀਆ ਬੈਗ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਤੇ ਸੌਖੇ ਜਿਹੇ ਢੰਗ ਨਾਲ ਹੈ, ਕਿਉਂਕਿ ਆਪਣੇ ਘਰੇ ਚਾਦਰਾਂ ਵਗੈਰਾ ਆਮ ਹੀ ਪਈਆਂ ਹੁੰਦੀਆਂ ਨੇ। ਲਓ ਜੀ, ਉਸ ਤੋਂ ਬਾਅਦ ਮੈਂ ਤਿੰਨੋਂ ਸਾਈਡਾਂ ਤੇ ਕੱਪੜਾ ਲਾ ਕੇ ਇਹਦੀ ਬਿਲਕੁਲ ਇਹਨੂੰ ਸਾਫ਼ ਕਰਤਾ, ਕਿਉਂਕਿ ਅੰਦਰੋਂ ਬਾਹਰੋਂ ਦੋਨੋਂ ਸਾਈਡਾਂ ਤੇ ਸਫਾਈ ਆਊਗੀ। ਜਿੱਪ ਕੋਲੋਂ ਖੋਲ੍ਹ ਕੇ ਮੈਂ ਇਹਨੂੰ ਪਲਟਾ ਕੇ ਸਿੱਧਾ ਕਰ ਲਿਆ। ਸਿੱਧਾ ਕਰਨ ਤੋਂ ਬਾਅਦ, ਉਸ ਤੋਂ ਬਾਅਦ ਮੈਂ ਲਾਏ ਨੇ ਜੀ ਇਹਦੇ ਉੱਤੇ ਇਸ ਤਰ੍ਹਾਂ ਆਪਾਂ ਲਾਵਾਂਗੇ ਸਟੈਪ। ਦੇਖੋ, ਮੈਂ ਤੁਹਾਨੂੰ ਪਹਿਲਾਂ ਖੋਲ੍ਹ ਕੇ ਦਿਖਾ ਦਿੰਦੀ ਹਾਂ। ਦੇਖੋ ਜੀ, ਕਿੰਨਾ ਸੋਹਣਾ ਇਹ ਬੈਗ ਬਣ ਗਿਆ। ਜਦੋਂ ਮੈਂ ਸਟੈਪ ਲਾ ਰਹੀ ਸੀ ਜੀ, ਦੇਖੋ ਮੈਂ ਤੁਹਾਨੂੰ ਵੈਸੇ ਦੱਸ ਦਿੰਦੀ ਹਾਂ, ਮੈਂ ਸੈਂਟਰ ਕੱਢ ਕੇ ਇਸ ਤਰ੍ਹਾਂ ਨਾ ਸਾਈਡ ਤੋਂ 3-3 ਇੰਚ ਦੀ ਥਾਂ ਛੱਡੀ, ਮੂਹਰਲੇ ਪੀਸ ਨੂੰ ਨੀਚਲੇ ਵਾਲੇ ਪੀਸ ਨਾਲ ਮਿਣ ਕੇ ਫੇਰ ਮੈਂ ਨਿਸ਼ਾਨ ਲਾਇਆ। ਨਿਸ਼ਾਨ ਲਾਉਣ ਤੋਂ ਬਾਅਦ ਉਸੇ ਤਰ੍ਹਾਂ ਮੈਂ ਉੱਪਰ ਨੀਚੇ ਨਿਸ਼ਾਨ ਲਾ ਕੇ ਇਹ ਸਟੈਪ ਲਾਏ ਨੇ। ਜਦੋਂ ਮੈਂ ਸਟੈਪ ਲਾ ਰਹੀ ਸੀ, ਕਿਉਂਕਿ ਮੇਰਾ ਕੈਮਰਾ ਥੋੜ੍ਹਾ ਜਿਹਾ ਹਿੱਲ ਗਿਆ ਸੀ ਜੀ, ਇਸ ਕਰਕੇ ਇਹ ਮੇਰੀ ਵੀਡੀਓ ਨਹੀਂ ਬਣੀ ਵਿੱਚੋਂ। ਲਓ ਜੀ, ਆਪਣਾ ਇਹ ਬੈਗ ਬਣ ਕੇ ਤਿਆਰ ਹੋ ਗਿਆ ਜੀ। ਦੇਖੋ, ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਕੰਬਲ ਲੈ ਕੇ ਆਉਂਦੇ ਹਾਂ, ਅਕਸਰ ਜਿਹੜੇ ਮਤਲਬ ਕਿ ਬੈਗ ਹੁੰਦੇ ਨੇ ਉਹ ਨਾ ਬਿਲਕੁਲ ਹਲਕੇ ਬਣੇ ਹੁੰਦੇ ਨੇ। ਆਪਾਂ ਇੱਕ ਅੱਧੀ ਵਾਰ ਉਹਦੇ ਵਿੱਚ ਕੰਬਲ ਰੱਖਦੇ ਹਾਂ ਪੈਕ ਕਰਕੇ, ਉਸ ਤੋਂ ਬਾਅਦ ਉਹ ਫਟ ਜਾਂਦੇ ਨੇ। ਜੇਕਰ ਆਪਾਂ ਇਸ ਤਰ੍ਹਾਂ ਦੇਖੋ ਕੱਪੜੇ ਦਾ ਬੈਗ ਬਣਾਵਾਂਗੇ, ਉਹਦੇ ਵਿੱਚ ਆਪਾਂ ਆਪਣੇ ਕੰਬਲ ਸਟੋਰ ਕਰਾਂਗੇ ਤਾਂ ਬਹੁਤ ਹੀ ਵਧੀਆ ਰਹਿੰਦਾ। ਦੇਖੋ, ਇੱਕ ਚਾਦਰ ਇਹਦੇ ਵਿੱਚ ਹੋਰ ਪੈ ਸਕਦੀ ਹੈ ਇਹ ਆਰਾਮ ਨਾਲ। ਤੇ ਵੇਖੋ, ਆਪਾਂ ਬਾਹਰ ਅੰਦਰ ਜਾਣਾ ਹੁੰਦਾ ਜੀ, ਇਹ ਬੈਗ ਦੀ ਅਕਸਰ ਆਪਾਂ ਨੂੰ ਲੋੜ ਪੈਂਦੀ ਹੈ। ਕੋਈ ਕੰਬਲ ਆਪਾਂ ਚੱਕਣਾ ਹੁੰਦਾ ਤਾਂ ਆਪਾਂ ਬੈਗ ਵਿੱਚ ਪਾ ਕੇ ਕਿਵੇਂ ਮਰਜ਼ੀ ਲਿਜਾ ਸਕਦੇ ਹਾਂ। ਤੇ ਘਰ ਵਿੱਚ ਵੀ ਆਪਾਂ ਦੇਖੋ ਆਪਣੇ ਬੈੱਡ ਵਗੈਰਾ ਦੇ ਵਿੱਚ ਇਹਨੂੰ ਪੈਕ ਕਰਕੇ ਇਸ ਤਰ੍ਹਾਂ ਆਪਣੇ ਕੰਬਲਾਂ ਨੂੰ ਰੱਖ ਸਕਦੇ ਹਾਂ। ਆਪਣੇ ਕੰਬਲ ਵਧੀਆ ਰਹਿਣਗੇ ਜੀ, ਡਸਟ ਵਗੈਰਾ ਤੋਂ ਬਚੇ ਰਹਿਣਗੇ। ਤੇ ਦੇਖੋ, ਆਪਾਂ ਬਾਹਰ ਅੰਦਰ ਜਾਣਾ ਹੋਵੇ ਤਾਂ ਵੀ ਇਹ ਬਹੁਤ ਵਧੀਆ ਬੈਗ ਬਣ ਕੇ ਤਿਆਰ ਹੋ ਗਿਆ। ਬਹੁਤ ਵਧੀਆ ਇਹਦੀ ਲੁੱਕ ਆਈ ਹੈ। ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਮੈਂ ਤੁਹਾਨੂੰ ਚੈੱਕ ਵੀ ਕਰਾ ਦਿੰਦੀ ਹਾਂ। ਦੇਖੋ ਤੁਸੀਂ, ਕਿੰਨਾ ਸੋਹਣਾ ਇਹ ਸਾਈਡਾਂ ਇਹਦੀਆਂ ਹੈਗੀਆਂ ਨੇ ਜੀ, ਤਿੰਨੇ ਚਾਰੇ ਸਾਈਡਾਂ ਇਹਦੀਆਂ ਬਹੁਤ ਸੋਹਣੀਆਂ ਬਣੀਆਂ। ਜੇ ਆਪਾਂ ਚਾਹੀਏ, ਦੇਖੋ, ਸਰਦੀ ਗਰਮੀ ਵਾਲੇ ਆਪਾਂ ਇਹਦੇ ਵਿੱਚ ਕੱਪੜੇ ਵੀ ਰੱਖ ਸਕਦੇ ਹਾਂ। ਵੈਸੇ ਆਪਾਂ ਸਪੈਸ਼ਲੀ ਇਹ ਕੰਬਲ ਵਾਸਤੇ ਬਣਾਇਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।